ਹਾਂਜੀ ਦੋਸਤੋ, ਸਾਰੇ ਵੀਰਾਂ ਦਾ ਆਪਣੇ ਚੈਨਲ ਤੇ ਸਵਾਗਤ ਹੈ ਜੀ। ਉਮੀਦ ਕਰਦੇ ਹਾਂ ਸਾਰੇ ਠੀਕ ਠਾਕ ਹੋਵੋਗੇ। ਆਪਾਂ ਬਾਈ ਤੁਹਾਡੇ ਨਾਲ ਗੱਲਬਾਤ ਕਰਦੇ ਆਂਗੇ ਰੇਹ ਬਾਰੇ। ਹੁਣ ਬਾਈ ਤੁਹਾਨੂੰ ਪਤਾ ਕੁੱਲ ਵੀਰ ਥੱਲੇ ਲਾ ਲਓ ਰੇਹ ਬੀਜਣ ਲੱਗ ਗਿਆ ਜੀ ਯੂਰੀਆ। ਇਹ ਜੀ ਯੂਰੀਆ ਥੱਲੇ ਬੀਜਣ ਦਾ ਵੀ ਸਹੀ ਹੈ ਇਹ ਤਰੀਕਾ ਕਿ ਗਲਤ ਹੈ ਜੀ? ਕਿਹੜੇ ਵੀਰਾਂ ਨੇ ਬੀਜੀ ਹੈ ਜੀ, ਉਹ ਦੱਸਿਓ ਜੀ ਕਿਵੇਂ ਰਿਜ਼ਲਟ ਹੈ ਥੱਲੇ ਬੀਜਣ ਦਾ। ਇੱਧਰ ਆ ਵੀਰ ਵੀ ਦੇਖੋ ਜੀ, ਬੀਜੀ ਜਾਂਦੇ ਆ ਥੱਲੇ। ਇਹ ਮਸ਼ੀਨ ਨਾਲ ਬੀਜੀ ਜਾਂਦੇ ਹੈਗੇ ਜੀ ਯੂਰੀਆ ਥੱਲੇ ਸਿੱਟਣ ਦੀ ਬਜਾਏ ਜੀ। ਤਾਂ ਕਰਕੇ ਸਾਰੇ ਵੀਰਾਂ ਨੂੰ ਬੇਨਤੀ ਹੈ ਜੀ, ਕਮੈਂਟਾਂ 'ਚ ਆਪਣੀ ਰਾਏ ਜ਼ਰੂਰ ਦਿਓ ਕਿਹੜੇ ਵੀਰਾਂ ਨੇ ਬੀਜੀ ਹੈ ਜੀ, ਵੀ ਕਿਵੇਂ ਰਿਜ਼ਲਟ ਹੈਗਾ ਇਹਦਾ, ਫਾਇਦਾ ਹੈਗਾ ਕਿ ਨਾ ਹੈਗਾ ਥੱਲੇ ਬੀਜਣ ਦਾ। ਇੱਧਰ ਦੇਖ ਸਕਦੇ ਹੋ ਜੀ, ਆਹ ਵੀਰ ਤਾਂ ਬੀਜੀ ਜਾਂਦਾ ਹੈਗਾ ਕਿਸਾਨ ਵੀਰ, ਇਹ ਤੋਂ ਵੀ ਪੁੱਛਾਂਗੇ ਆਪਾਂ ਜੀ ਬਾਅਦ ਚ। ਇਹ ਊਂ ਪਹਿਲੇ ਸਾਲ ਹੀ ਬੀਜ ਰਿਹਾ ਹੈ ਜੀ, ਲੋਕਾਂ ਤੋਂ ਦੇਖ ਕੇ ਪਹਿਲੇ ਸਾਲ ਬੀਜ ਰਿਹਾ ਹੈ ਜੀ ਕਿਸਾਨ ਵੀਰ। ਤਾਂ ਕਰਕੇ ਸਾਰੇ ਵੀਰਾਂ ਨੂੰ, ਆਹ ਦੇਖੋ ਮਸ਼ੀਨ ਨਾਲ ਬੀਜ ਰਿਹਾ ਜੀ। ਸਾਰੇ ਵੀਰਾਂ ਨੂੰ ਬੇਨਤੀ ਹੈ ਜੀ, ਆਪਣੇ ਕਮੈਂਟਾਂ 'ਚ ਜ਼ਰੂਰ ਰਾਏ ਦਿਓ ਕਿਹੜੇ ਵੀਰਾਂ ਨੇ ਬੀਜੀ ਹੈ ਜਾਂ ਪਹਿਲਾਂ ਤੋਂ ਬੀਜਦੇ ਆਏ ਹੈਗੇ, ਵੀ ਸਹੀ ਹੈ ਜਾਂ ਗਲਤ ਹੈ ਜੀ ਇਹ, ਵੀ ਰਿਜ਼ਲਟ ਹੈਗਾ ਇਹਦਾ ਉੱਤੇ ਸਿੱਟਣ ਦੀ ਬਜਾਏ ਜੀ ਥੱਲੇ ਬੀਜਣ ਦਾ। ਥੱਲੇ ਇਹ ਯੂਰੀਆ ਬੀਜ ਰਿਹਾ ਜੀ, ਹੁਣ ਨਾਲ ਨਾਲ ਅੱਧੀ ਬੋਰੀ ਡੀਏਪੀ ਦੀ ਪਾ ਰਿਹਾ ਜੀ। ਇਹ ਦੋਵੇਂ ਚੀਜ਼ਾਂ ਬੀਜ ਰਿਹਾ ਜੀ। ਬੇਨਤੀ ਆ ਸਾਰੇ ਵੀਰਾਂ ਨੂੰ, ਆਪਣੀ ਕਮੈਂਟਾਂ 'ਚ ਜ਼ਰੂਰ ਰਾਏ ਦਿਓ ਜੀ। ਧੰਨਵਾਦ ਜੀ।